ਇਸ ਵੇਲੇ ਦੀ ਵੱਡੀ ਖਬਰ ਦੱਖਣੀ ਕੋਰੀਆ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲੈਂਡਿੰਗ ਦੇ ਦੌਰਾਨ ਇੱਕ ਵੱਡਾ ਹਾਦਸਾ ਵਾਪਰਿਆ ਹੈ। ਜੀ ਹਾਂ, ਲੈਂਡਿੰਗ ਦੇ ਦੌਰਾਨ ਇੱਕ ਜਹਾਜ਼ ਕ੍ਰੈਸ਼ ਹੋ ਗਿਆ ਹੈ, ਜਿਸ ਦੇ ਵਿੱਚ ਹੁਣ ਤੱਕ 62 ਲੋਕਾਂ ਦੇ ਮੌਤ ਦੀ ਖਬਰ ਆ ਰਹੀ ਹੈ ਤੇ ਅੰਕੜਾ ਵੱਧ ਵੀ ਸਕਦਾ ਹੈ। ਪੂਰਾ ਘਟਨਾਕ੍ਰਮ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਇਹ ਜਹਾਜ਼ ਬੈਂਕਾਕ ਤੋਂ ਚੱਲਦਾ ਹੈ ਤੇ ਉਸ ਤੋਂ ਬਾਅਦ ਸਾਊਥ ਕੋਰੀਆ ਦੇ ਮੁਆਨ ਹਵਾਈ ਅੱਡੇ ਤੇ ਉਤਰਦਾ ਹੈ, ਜਿੱਥੇ ਲੈਂਡਿੰਗ ਦੇ ਦੌਰਾਨ ਰਨਵੇ ਦੇ ਉੱਤੇ ਜਹਾਜ਼ ਫਿਸਲ ਜਾਂਦਾ ਹੈ। ਉਸ ਤੋਂ ਬਾਅਦ ਇਹ ਜਹਾਜ਼ ਸਿੱਧਾ ਜਾ ਕੇ ਏਅਰਪੋਰਟ ਦੀ ਇੱਕ ਕੰਧ ਦੇ ਨਾਲ ਟਕਰਾਉਂਦਾ ਹੈ। ਕੰਧ ਦੇ ਨਾਲ ਟਕਰਾਉਣ ਤੋਂ ਬਾਅਦ ਜਹਾਜ਼ ਦੇ ਵਿੱਚ ਵੱਡਾ ਬਲਾਸਟ ਹੁੰਦਾ ਹੈ ਤੇ ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ। ਹਾਦਸੇ ਦੇ ਵਿੱਚ ਹੁਣ ਤੱਕ 62 ਲੋਕਾਂ ਦੇ ਮਰਨ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਅੰਕੜੇ ਦੇ ਵਿੱਚ ਵਾਧਾ ਵੀ ਹੋ ਸਕਦਾ ਹੈ। ਜੇਕਰ ਅਧਿਕਾਰੀਆਂ ਦਾ ਮੰਨੀਏ ਤਾਂ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਹਾਜ਼ ਦੇ ਅੰਦਰ ਜਿਸ ਸਮੇਂ ਹਾਦਸਾ ਵਾਪਰਦਾ ਹੈ ਤਾਂ 181 ਤੋਂ ਵੱਧ ਸਵਾਰੀਆਂ ਜਿਹੜੀਆਂ ਨੇ ਉਹ ਮੌਜੂਦ ਹੁੰਦੀਆਂ ਨੇ। ਸੋ ਸਾਊਥ ਕੋਰੀਆ ਦੀਆਂ ਇਹ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੈਂਡਿੰਗ ਦੇ ਦੌਰਾਨ ਜਦੋਂ ਜਹਾਜ਼ ਰਨਵੇ ਤੇ ਉਤਰਦਾ ਹੈ ਤਾਂ ਰਨਵੇ ਤੇ ਉਤਰਨ ਤੋਂ ਬਾਅਦ ਜਹਾਜ਼ ਸਲਿੱਪ ਕਰ ਜਾਂਦਾ ਹੈ, ਜਿਸ ਕਰਕੇ ਇਹ ਟਕਰਾ ਜਾਂਦਾ ਹੈ ਕੰਧ ਦੇ ਨਾਲ ਤੇ ਵੱਡਾ ਬਲਾਸਟ ਹੁੰਦਾ ਹੈ ਤੇ ਬਲਾਸਟ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ। ਹਾਲਾਂਕਿ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਜਾਂਦੀਆਂ ਨੇ, ਲਗਾਤਾਰ ਰੈਸਕਿਊ ਆਪਰੇਸ਼ਨ ਜਾਰੀ ਹੈ। ਪਰ ਬੇਹੱਦ ਮੰਦਭਾਗੀ ਖਬਰ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਹੁਣ ਤੱਕ 62 ਲੋਕਾਂ ਦੇ ਮਾਰੇ ਜਾਣ ਦੀ ਖਬਰ ਸਾਹਮਣੇ ਆਈ ਹੈ ਤੇ ਉਸ ਤੋਂ ਬਾਅਦ ਅਧਿਕਾਰੀਆਂ ਦਾ ਇਹ ਵੀ ਮੰਨਣਾ ਹੈ ਕਿ ਅੰਕੜਾ ਵੱਧ ਵੀ ਸਕਦਾ ਹੈ, ਕਿਉਂਕਿ 181 ਸਵਾਰੀਆਂ ਜਿਹੜੀਆਂ ਨੇ ਇਹ ਉਸ ਜਹਾਜ਼ ਦੇ ਵਿੱਚ ਸਵਾਰ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਬੈਂਕਾਕ ਤੋਂ ਇਹ ਜਹਾਜ਼ ਵਾਪਸ ਆ ਰਿਹਾ ਸੀ। ਸਾਊਥ ਕੋਰੀਆ ਦੇ ਮੁਆਨ ਹਵਾਈ ਅੱਡੇ ਦੇ ਉੱਤੇ ਇਸ ਦੀ ਲੈਂਡਿੰਗ ਹੋਣੀ ਸੀ। ਸੋ ਲੈਂਡਿੰਗ ਦੇ ਦੌਰਾਨ ਜਦੋਂ ਜਹਾਜ਼ ਲੈਂਡਿੰਗ ਵੱਲ ਵੱਧਦਾ ਹੈ ਤਾਂ ਰਨਵੇ ਦੇ ਉੱਤੇ ਜਹਾਜ਼ ਸਲਿੱਪ ਕਰ ਜਾਂਦਾ ਹੈ, ਜਿਸ ਤੋਂ ਬਾਅਦ ਜਹਾਜ਼ ਸਿੱਧਾ ਜਾ ਕੇ ਏਅਰਪੋਰਟ ਦੇ ਸਾਹਮਣੇ ਇੱਕ ਕੰਧ ਦੇ ਵਿੱਚ ਟਕਰਾਉਂਦਾ ਹੈ। ਕੰਧ ਦੇ ਨਾਲ ਟਕਰਾਉਣ ਦੇ ਨਾਲ ਹੀ ਜਿਹੜਾ ਜਹਾਜ਼ ਦੇ ਵਿੱਚ ਬਲਾਸਟ ਹੁੰਦਾ ਹੈ ਤੇ ਬਲਾਸਟ ਹੋਣ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ। ਹਾਲਾਂਕਿ ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ ਨੇ। ਫਾਇਰ ਬ੍ਰਿਗੇਡ ਦੀਆਂ ਟੀਮਾਂ ਦੇ ਵੱਲੋਂ ਪਹਿਲਾਂ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤੇ ਲਗਾਤਾਰ ਸਵਾਰੀਆਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਅਫੀਸ਼ੀਅਲ ਅੰਕੜਿਆਂ ਦੇ ਉੱਤੇ ਨਿਗਾਹ ਮਾਰੀਏ ਤਾਂ ਅਫੀਸ਼ੀਅਲ ਅੰਕੜਿਆਂ ਦੇ ਮੁਤਾਬਕ ਹੁਣ ਤੱਕ 62 ਲੋਕ ਆਪਣੀ ਜਾਨ ਗਵਾ ਚੁੱਕੇ ਨੇ ਇਸ ਹਾਦਸੇ ਦੇ ਵਿੱਚ ਤੇ ਅੰਕੜਾ ਲਗਾਤਾਰ ਵੱਧਦਾ ਵੀ ਜਾ ਰਿਹਾ ਹੈ। ਜਿਸ ਸਮੇਂ ਖਬਰ ਲਿਖੀ ਜਾ ਰਹੀ ਸੀ ਤਾਂ ਉਸ ਸਮੇਂ ਮਰਨ ਵਾਲਿਆਂ ਦੀ ਗਿਣਤੀ 58 ਸੀ ਤੇ ਹੁਣ ਜਿਸ ਵੇਲੇ ਖਬਰ ਪੜ੍ਹੀ ਜਾ ਰਹੀ ਹੈ ਉਦੋਂ ਤੱਕ ਇਹ ਗਿਣਤੀ ਵੱਧ ਕੇ 62 ਹੋ ਗਈ ਹੈ ਤੇ ਲਗਾਤਾਰ ਅੰਕੜੇ ਜਿਹੜਾ ਨੇ ਉਹ ਵੱਧਦੇ ਜਾ ਰਹੇ ਨੇ। ਤੇ ਅਧਿਕਾਰੀਆਂ ਦਾ ਵੀ ਇਹ ਮੰਨਣਾ ਹੈ ਕਿ ਜਿਵੇਂ ਜਿਵੇਂ ਰੈਸਕਿਊ ਆਪਰੇਸ਼ਨ ਅੱਗੇ ਵੱਧ ਰਿਹਾ ਹੈ ਤੇ ਉਵੇਂ ਉਵੇਂ ਮਰਨ ਵਾਲਿਆਂ ਦੀ ਗਿਣਤੀ ਦੀ ਅੰਕੜਿਆਂ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ ਤੇ ਇਹ ਅੰਕੜਾ ਹੁਣ 62 ਤੱਕ ਪਹੁੰਚ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਅੰਕੜਾ ਵੱਧ ਵੀ ਸਕਦਾ ਹੈ, ਕਿਉਂਕਿ 181 ਸਵਾਰੀਆਂ ਜਿਹੜੀਆਂ ਨੇ ਉਹ ਇਸ ਜਹਾਜ਼ ਦੇ ਵਿੱਚ ਸਵਾਰ ਸਨ। ਬੈਂਕਾਕ ਤੋਂ ਉਡਾਨ ਭਰਦਾ ਹੈ ਜਹਾਜ਼ ਤੇ ਜਦੋਂ ਦੱਖਣੀ ਕੋਰੀਆ ਦੇ ਸੁਆਨ ਹਵਾਈ ਅੱਡੇ ਦੇ ਉੱਤੇ ਉਤਰਨਾ ਹੁੰਦਾ ਹੈ ਤਾਂ ਉਸ ਸਮੇਂ ਲੈਂਡਿੰਗ ਦੇ ਦੌਰਾਨ ਇਹ ਹਾਦਸਾ ਵਾਪਰਦਾ ਹੈ। ਰਨਵੇ ਦੇ ਉੱਤੇ ਇਸ ਜਹਾਜ਼ ਦੀ ਸਲਿੱਪ ਲੱਗਦੀ ਹੈ, ਜਹਾਜ਼ ਤਿਲਕ ਜਾਂਦਾ ਹੈ ਤੇ ਉਸ ਤੋਂ ਬਾਅਦ ਸਿੱਧਾ ਜਾ ਕੇ ਇੱਕ ਕੰਧ ਦੇ ਨਾਲ ਟਕਰਾਉਂਦਾ ਹੈ। ਅਜਿਹਾ ਹੀ ਪਿਛਲੇ ਦਿਨੀ ਬੰਬੇ ਦੇ ਵਿੱਚ ਵੀ, ਭਾਰਤ ਦੇ ਮੁੰਬਈ ਦੇ ਵਿੱਚ ਵੀ ਇੱਕ ਘਟਨਾ ਵਾਪਰੀ, ਪਰ ਗਨੀਮਤ ਰਹੀ ਕਿ ਕਿਸੇ ਤਰੀਕੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਇੱਕ ਵਾਰ ਜਹਾਜ਼ ਲੈਂਡ ਹੁੰਦਾ ਹੈ, ਏਅਰ ਐਕਸਪ੍ਰੈਸ ਦਾ ਉਹ ਜਹਾਜ਼ ਹੁੰਦਾ ਹੈ, ਲੈਂਡ ਹੁੰਦਾ ਹੈ ਤੇ ਉਸ ਤੋਂ ਬਾਅਦ ਰਨਵੇ ਦੇ ਉੱਤੇ ਆਪਣੀ ਤੈਅ ਸੀਮਾ ਤੋਂ ਅੱਗੇ ਜਾ ਕੇ ਜਦੋਂ ਜਹਾਜ਼ ਲੈਂਡ ਹੁੰਦਾ ਹੈ ਤਾਂ ਉਸ ਨੂੰ ਰੁਕਣ ਦੇ ਲਈ ਜਗ੍ਹਾ ਨਹੀਂ ਮਿਲਦੀ, ਤਾਂ ਜੋ ਦੁਬਾਰਤੀ ਪਾਇਲਟ ਦੀ ਸੂਝ-ਬੂਝ ਹੁੰਦੀ ਹੈ ਕਿ ਦੁਬਾਰਤੀ ਜਹਾਜ਼ ਜਿਹੜਾ ਹੈ ਉਹ ਮੁੜ ਤੋਂ ਹਵਾ ਦੇ ਵਿੱਚ ਲੈ ਜਾਂਦਾ ਹੈ, ਜਿਸ ਤੋਂ ਬਾਅਦ ਟੇਕ ਆਫ ਕਰਦਾ ਹੈ ਤੇ ਵੱਡਾ ਹਾਦਸਾ ਹੋਣ ਤੋਂ ਟਲ ਜਾਂਦਾ ਹੈ। ਬੰਬੇ ਦੀ ਇਹ ਖਬਰ ਤੁਹਾਨੂੰ ਜਿਹੜੀ ਸਾਂਝੀ ਕੀਤੀ ਹੈ, ਪਰ ਇਸੇ ਤਰੀਕੇ ਦਾ ਹਾਦਸਾ ਹੁਣ ਜਿਹੜਾ ਸਾਊਥ ਕੋਰੀਆ ਦੇ ਵਿੱਚ ਵਾਪਰਿਆ ਹੈ, ਜਿੱਥੇ ਲੈਂਡਿੰਗ ਦੇ ਦੌਰਾਨ ਜਹਾਜ਼ ਹਾਦਸੇ ਦਾ ਸ਼ਿਕਾਰ ਹੋਇਆ ਹੈ। ਰਨਵੇ ਦੇ ਉੱਤੇ ਜਹਾਜ਼ ਤਿਲਕ ਜਾਂਦਾ ਹੈ ਤੇ ਉਸ ਤੋਂ ਬਾਅਦ ਸਿੱਧਾ ਜਾ ਕੇ ਸਾਹਮਣੇ ਇੱਕ ਕੰਧ ਦੇ ਨਾਲ ਟਕਰਾ ਜਾਂਦਾ ਹੈ। ਕੰਧ ਦੇ ਨਾਲ ਟਕਰਾਉਣ ਤੋਂ ਬਾਅਦ ਵੱਡਾ ਬਲਾਸਟ ਜਹਾਜ਼ ਦੇ ਵਿੱਚ ਹੁੰਦਾ ਹੈ ਤੇ ਉਸ ਦੇ ਨਾਲ ਹੀ ਅੱਗ ਲੱਗ ਜਾਂਦੀ ਹੈ। ਹਾਲਾਂਕਿ ਅੱਗ ਤੇ ਕਾਬੂ ਪਾ ਲਿਆ ਗਿਆ ਹੈ ਤੇ ਲਗਾਤਾਰ ਰੈਸਕਿਊ ਆਪਰੇਸ਼ਨ ਵੀ ਜਾਰੀ ਹੈ, ਪਰ ਹੁਣ ਤੱਕ 62 ਲੋਕਾਂ ਦੇ ਮਰਨ ਦੀ ਖਬਰ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ, ਪਰ ਲਗਾਤਾਰ ਰੈਸਕਿਊ ਆਪਰੇਸ਼ਨ ਜਾਰੀ ਹੈ ਤੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਆંકੜਾ ਵੱਧ ਸਕਦਾ ਹੈ, ਕਿਉਂਕਿ ਜਹਾਜ਼ ਦੇ ਵਿੱਚ 181 ਸਵਾਰੀਆਂ ਜਿਹੜੀਆਂ ਨੇ ਉਹ ਸਫ਼ਰ ਕਰ ਰਹੀਆਂ ਸੀ।